ਬਾਬੇ ਬਦਾਮ ਖਾਣ 'ਚ ਬੜੇ ਬਦਨਾਮ ਨੇ। ਹੈਗੇ ਦਿਮਾਗ ਵਾਲੇ ਕਿੱਥੇ ਨੇ? ਦਿਮਾਗ ਵਾਲੇ ਹੋਣ ਤੇ ਪੈਰ ਅੱਗੇ ਕਰ ਦੇਣ ਵੀ ਟੇਕ ਮੱਥਾ ਇੱਥੇ। ਦਿਮਾਗ ਵਾਲੇ ਹੁੰਦੇ ਤੇ ਲੁੱਟ ਕੇ ਖਾ ਜਾਂਦੇ, ਦਿਮਾਗ ਵਾਲੇ ਹੁੰਦੇ ਸੰਪਟ ਪਾਠ ਚਲਾਉਂਦੇ, ਦਿਮਾਗ ਵਾਲੇ ਹੁੰਦੇ ਦੇਹ ਪੂਜਾ ਕਰਾਂਦੇ, ਦਿਮਾਗ ਵਾਲੇ ਹੁੰਦੇ ਮੂਰਤੀ ਪੂਜਾ ਕਰਾਂਦੇ, ਦਿਮਾਗ ਵਾਲੇ ਹੁੰਦੇ ਆਹ ਕੁਝ ਹੁੰਦਾ ਸਾਡੇ ਪੰਜਾਬ ਦਾ। ਚੇਤਾ ਰੱਖੋ, ਬਦਾਮਾਂ ਨਾਲ ਨਹੀਂ, ਦਿਮਾਗ ਧੱਕੇ ਖਾ ਕੇ, ਠੋਕਰਾਂ ਖਾ ਕੇ। ਜੇ ਸਰੀਰ ਤਕੜਾ ਹੋਏਗਾ ਠੋਕਰਾਂ ਖਾ ਕੇ, ਤੇ ਜਿੰਨੇ ਬੰਦਾ ਜ਼ਿੰਦਗੀ 'ਚ ਸੱਟਾਂ ਖਾਂਦਾ ਨਾ, ਓਨਾ ਹੀ ਸਟਰੋਂਗ ਹੁੰਦਾ। ਸਾਨੂੰ ਲੱਗਦਾ ਵੀ ਆਹ ਸੱਟ ਮੇਰੇ ਕਿਉਂ ਵੱਜੀ, ਪਰ ਐਕਸਪੀਰੀਅੰਸ ਹੋਇਆ ਜਿਹੜਾ ਤੇਰਾ ਤਜਰਬਾ ਹੋਇਆ, ਇਹ ਸੱਟ ਝੱਲ ਜਾ, ਅਗਲੀ ਵਾਰੀ ਇਹੋ ਜਿਹੀ ਸੱਟ ਦੀ ਪਰਵਾਹ ਨਹੀਂ ਬੰਦਾ ਫਿਰ ਕਰਦਾ। ਹੋਰ ਸੱਟ ਵੱਜਦੀ, ਹੋਰ ਸੱਟ ਵੱਜਦੀ, ਕਿੰਨੀਆਂ ਕੁ ਵੱਜਣਗੀਆਂ। ਮਾਤਾ ਗੁਜਰੀ, ਉਹ ਸਿਪਾਹੀ ਭੱਜਾ ਭੱਜਾ ਆਇਆ, ਕਹਿੰਦੇ ਬੇਬੇ ਤੇਰੇ ਦੋਵੇਂ ਪੁੱਤਰ ਸ਼ਹੀਦ ਹੋ ਚੱਲੇ। ਉਹਦੇ ਨੀਹਾਂ ਚਿਣਨ ਲੱਗੇ। ਕਹਿੰਦੀ ਕੋਈ ਨਹੀਂ, ਮੈਂ ਅੱਜ ਤੱਕ ਖਬਰਾਂ ਇਦਾਂ ਦੀਆਂ ਬੜੀਆਂ ਸੁਣੀਆਂ। ਬੇਬੇ ਤੈਨੂੰ ਤਕਲੀਫ ਨਹੀਂ ਹੁੰਦੀ, ਤੈਨੂੰ ਦਰਦ ਨਹੀਂ ਹੁੰਦਾ? ਕਹਿੰਦੇ ਬੜੇ ਦਰਦ ਸਹੇ ਇਦਾਂ ਦੇ, ਜਿਉਂ ਜੰਮੀ ਆ, ਕਿਹੜੀ ਕਿਹੜੀ ਪ੍ਰੋਬਲਮ ਦੁੱਖ ਹੈ ਜਿਹੜਾ ਮੇਰੇ ਤੇ ਆਇਆ ਨਹੀਂ। ਵੇ ਸਿਪਾਹੀਓ, ਮੇਰਾ ਨਾਂ ਗੁਜਰੀ ਹੈ, ਮੇਰੀ ਅੱਲ ਗੁਜਰੀ ਪਈ ਹੈ, ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਜੋ ਵੀ ਆਈ ਹੋਣੀ ਉਹ ਝੱਲ ਗੁਜਰੀ, ਜੋ ਮੇਰੇ ਤੇ ਆਇਆ ਮੈਂ ਝੱਲਿਆ। ਤੇ ਜਿੰਨੀਆਂ ਠੋਕਰਾਂ ਖਾਓਗੇ ਐਕਸਪੀਰੀਅੰਸ ਓਨਾ ਹੀ ਹੁੰਦਾ। ਤੇ ਜਿਹੜੇ ਬੰਦੇ ਡਰਦੇ ਆ ਦੁੱਖਾਂ ਤੋਂ, ਹਾਏ ਓਏ ਮੈਨੂੰ ਦੁੱਖ ਨਾ ਆਵੇ, ਮੇਰੇ ਤੇ ਤਕਲੀਫ ਨਾ ਆਵੇ, ਮੈਨੂੰ ਇਦਾਂ ਦੀ ਪ੍ਰੋਬਲਮ ਨਾ ਆਵੇ, ਤੇ ਸੌਫਟ ਜਿਹਾ ਮਾਈਂਡ ਰਹਿ ਜਾਣਾ ਤੇਰਾ, ਆ ਬੜਾ ਸੌਫਟ ਹੋਏਗਾ। ਫਿਰ ਜਿੱਦਣ ਮਾੜੀ ਜਿਹੀ ਸੱਟ ਵੱਜੀ ਚੀਕਾਂ ਮਾਰੇਗਾ। ਇਹਨੂੰ ਮਜ਼ਬੂਤ ਕਰ ਲੈ, ਆ ਮਜ਼ਬੂਤ ਚਾਹੀਦਾ ਹੈ। ਬਹੁਤ ਸੱਟਾਂ ਖਾਣੀਆਂ, ਖਾਓ, ਦੁੱਖ ਝੱਲੋ, ਆ ਮਜ਼ਬੂਤ ਹੋ ਰਿਹਾ। ਇਹ ਮਜ਼ਬੂਤ ਬਹੁਤ ਜ਼ਰੂਰੀ ਹੈ। ਮੈਂ ਬੇਨਤੀ ਕਰਾਂਗਾ, ਡੌਲਿਆਂ ਬਿਨਾਂ ਸਰ ਜਾਣਾ, ਚੌੜੀ ਛਾਤੀ ਬਿਨਾਂ ਤੇਰਾ ਸਰ ਜਾਣਾ। ਸਰ ਜਾਂਦਾ ਜੀ ਬੜੇ ਬੰਦੇ। ਕੋਈ ਨਾ, ਜੇ ਤੇਰੇ ਸਿਕਸ ਪੈਕ ਨਾ ਬਣ ਸਕੇ, ਨਾ ਬਣਨਗੇ, ਕੋਈ ਨਹੀਂ, ਸਰ ਜਾਣਾ ਤੇਰਾ। ਪਰ ਜੇ ਦਿਮਾਗ ਸਟਰੋਂਗ ਨਾ ਹੋਇਆ ਫਿਰ ਨਹੀਂ ਸਰਨਾ। ਆ ਜ਼ਿਆਦਾ ਜ਼ਰੂਰੀ ਹੈ। ਆ ਸਰੀਰ ਦੇ ਸਿਕਸ ਪੈਕ ਤੇ ਦਿਸਦੇ ਆ, ਜਿਨ੍ਹਾਂ ਦਾ ਸਟਰੋਂਗ ਨਾ ਹੋਵੇ, ਸਿਕਸ ਪੈਕ ਬਣਾਈ ਬੰਦੇ ਫਿਰਦੇ ਆ, ਵੱਡੇ ਵੱਡੇ ਡੌਲਿਆਂ ਵਾਲੇ, ਵੱਡੇ ਵੱਡੇ ਪਹਿਲਵਾਨ, ਜਿਨ੍ਹਾਂ ਦਾ ਆ ਸਟਰੋਂਗ ਨਾ ਹੋਵੇ, ਜਿੱਦਣ ਕੋਈ ਬਿਪਤਾ ਆ ਜੇ ਚੀਕਾਂ ਮਾਰਦੇ।
ਕਿਤੇ ਹਾਰ ਜਾਣ ਰੋਣ ਲੱਗ ਜਾਂਦੇ ਬਹਿ ਕੇ, ਓਏ ਤੇਰੀ ਐਡੀ ਦੇਹ ਐ, ਨਿਆਣਿਆਂ ਵਾਂਗੂ ਰੋਣਾ, ਐਡਾ ਸਰੀਰ ਹੈ ਤੇਰਾ, ਆਹ ਕੀ ਹੋਇਆ ਤੈਨੂੰ, ਬੱਚਿਆਂ ਵਾਂਗੂ ਰੋਣ ਲੱਗ ਪਿਆ। ਅੰਦਰੋਂ ਬੜੇ ਕਮਜ਼ੋਰ ਹੁੰਦੇ। ਇਮੋਸ਼ਨ ਨੇ ਜਿਹੜੇ, ਉਹਨਾਂ ਤੇ ਕੰਟਰੋਲ ਨਹੀਂ ਕਰ ਸਕਦੇ। ਸੱਟਾਂ ਬਹੁਤ ਜ਼ਰੂਰੀ ਨੇ, ਲਾਜ਼ਮੀ ਨੇ ਦਿਮਾਗ ਤਕੜਾ ਕਰਨ ਲਈ। ਸੌਫਟ ਮਾਈਂਡ ਨਹੀਂ ਚਾਹੀਦਾ। ਮੈਨੂੰ ਕੋਈ ਬੰਦਾ ਕਹੇ ਨਾ ਵੀ 15 ਸਾਲ ਪਹਿਲਾਂ ਵਾਲਾ ਤੇਰਾ ਦਿਮਾਗ ਪਿਆ, ਪਹਿਲਾਂ ਵਾਲਾ 15 ਸਾਲ ਪਹਿਲਾਂ ਵਾਲਾ ਦਿਮਾਗ ਇੱਕ ਪਾਸੇ ਪਿਆ ਤੇ 1000 ਕਰੋੜ ਰੁਪਈਆ ਇੱਕ ਪਾਸੇ ਉਹਦੇ ਨਾਲ ਪਿਆ। 1000 ਕਰੋੜ ਤੇ ਦਿਮਾਗ ਅੱਜ ਤੋਂ 15 ਸਾਲ ਪਹਿਲਾਂ ਵਾਲਾ ਤੇ ਇੱਕ ਪਾਸੇ ਅੱਜ ਵਾਲਾ, ਇਹ ਚੱਕਣਾ ਕਿ ਆਹ ਚੱਕਣਾ? ਤੇ ਸੱਚੀ ਕਹਿ ਰਿਹਾ ਮੈਂ ਕਹਾਂਗਾ ਅੱਜ ਵਾਲਾ ਠੀਕ ਹੈ। ਇਹਨੇ ਸੱਟਾਂ ਬੜੀਆਂ ਖਾਧੀਆਂ, ਉਹ ਤੇ ਡਰਦਾ ਹੀ ਬੜਾ ਸੀ ਜਿਹੜਾ ਉਦੋਂ ਵਾਲਾ ਸੀ, ਉਹ ਨਹੀਂ ਚਾਹੀਦਾ। ਜਿਹੜੇ ਬੰਦਿਆਂ ਦੇ ਸਰੀਰ ਅੱਜ ਬਹੁਤ ਮਜ਼ਬੂਤ ਹੈ, ਜਿੰਮ 'ਚ ਜਾ ਜਾ ਬਣਾਏ ਆ, ਪਰ ਉਹਨਾਂ ਦੇ ਸਰੀਰ ਕਦੇ ਬੜੇ ਕਮਜ਼ੋਰ ਸੀ ਨਾ। ਤੇ ਅੱਜ ਕਿੱਦਾਂ ਕਹਿਣਗੇ ਵੀ ਸਾਨੂੰ ਉਹ ਚਾਹੀਦਾ? ਕਹਿਣਗੇ ਨਹੀਂ ਅੱਜ ਵਾਲਾ ਹੀ ਚਾਹੀਦਾ। ਯਾਰ ਇੰਨੀਆਂ ਮਿਹਨਤ ਕਰਕੇ ਤੇ ਬਣਾਇਆ, ਜਿੰਮ 'ਚ ਜਾ ਜਾ ਕੇ ਇੰਨਾ ਜ਼ੋਰ ਲਾ ਲਾ ਕੇ ਤੇ ਬਣਾਇਆ, ਤੇ ਹੁਣ ਕਹੀ ਜਾਂਦਾ ਵੀ ਤੇਰਾ ਉਹ ਪੁਰਾਣੇ ਵਾਲਾ ਸਰੀਰ, ਮੈਂ ਨਹੀਂ 15 ਸਾਲ ਪਿੱਛੇ ਜਾਣਾ, ਅੱਜ ਹੀ ਠੀਕ ਹੈ, ਆਹੀ ਠੀਕ ਹੈ, ਮੈਂ ਤੇ ਮਸਾਂ ਬਣਾਇਆ, ਇੰਨੀਆਂ ਸੱਟਾਂ ਖਾ ਖਾ ਕੇ ਤੇ ਮੈਂ ਸਰੀਰ ਬਣਾਇਆ, ਤੇ ਮੈਂ ਕਿੱਦਾਂ ਛੱਡ ਦਿਆਂ? ਇਦਾਂ ਹੀ ਪਿਆਰਿਓ, ਠੋਕਰਾਂ ਖਾ ਖਾ ਕੇ ਤੇ ਦਿਮਾਗ ਮਜ਼ਬੂਤ ਹੁੰਦਾ, ਮਾਈਂਡ ਤਕੜਾ ਹੁੰਦਾ, ਇਹਨੂੰ ਕਿੱਦਾਂ ਛੱਡ ਦਈਏ? ਇਹਦੀ ਕੀਮਤ ਹੈ ਕੋਈ? ਕਿੱਥੇ ਮਾੜੀ ਜਿਹੀ ਗੱਲ ਹੋ ਜਾਣੀ, ਬੰਦਾ ਰੋਣ ਲੱਗ ਜਾਂਦਾ, ਦੁਖੀ ਹੋ ਜਾਂਦਾ। ਅੱਜ ਪਤਾ ਨਹੀਂ ਕਿੱਡੀਆਂ ਕਿੱਡੀਆਂ ਹੋ ਜਾਂਦੀਆਂ, ਐਦਾਂ ਲੱਗਦਾ ਚੱਲ ਕੋਈ ਨਹੀਂ, ਹੁੰਦੀਆਂ ਹੀ ਰਹਿੰਦੀਆਂ, ਆਮ ਹੀ ਹੋ ਗਿਆ, ਆਮ ਹੀ ਹੋ ਗਈ ਇਹ ਗੱਲ।